ਬਿਕਰਮ ਜੀਠਿਆ ਦੇ ਹੱਕ ਦੇ ਵਿੱਚ ਬੋਲਣ ਵਾਲੇ ਲੀਡਰਾਂ ਦੇ ਉੱਤੇ ਹੁਣ ਮੰਤਰੀ ਕੁਲਦੀਪ ਢਾਲੀਵਾਲ ਪੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਸ਼ੁਕਰ ਤਾਂ ਕੀ ਮਨਾਉਣਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਡਾ ਨਸ਼ਾ ਤਸਕਰ ਫੜਿਆ ਗਿਆ ਹੈ ਤੇ ਅੱਜ ਕਈ ਮਾਮਾ ਨੂੰ ਸੁੱਖ ਮਿਲਿਆ ਹੈ ਤੇ ਉੱਥੇ ਹੀ ਅੱਜ ਇਸ ਗੱਲ ਦੇ ਉੱਤੇ ਕਈ ਲੀਡਰਾਂ ਨੂੰ ਜਿਹੜਾ ਕਿ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਸੀ ਪਰੰਤੂ ਉੱਥੇ ਹੀ ਬਿੱਟੂ ਅਤੇ ਕਈ ਕਾਂਗਰਸੀ ਲੀਡਰਾਂ ਜਿਹੜੇ ਕਿ ਜੀਠੀਆ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਇਸ ਗੱਲ ਨੂੰ ਲੈ ਕੇ ਉਹਨਾਂ ਬਿਆਨ ਦਿੱਤਾ ਤੇ ਉਥੇ ਹੀ ਦੱਸਿਆ ਕਿ ਅੱਜ ਵਿਕਰਮ ਮੱਜੀਠੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲਾ ਜਿਹੜਾ ਕਿ ਉਹਨਾਂ ਦੇ ਉੱਤੇ ਦਰਜ ਕੀਤਾ ਗਿਆ ਤੇ ਕਈ ਚੀਜ਼ਾਂ ਜਿਹੜੀਆਂ ਕਿ ਉਥੋਂ ਬਰਾਮਦ ਹੋਈਆਂ ਤੇ ਉਥੇ ਹੀ ਮੰਤਰੀ ਕੁਲਦੀਪ ਢਾਲੀਵਾਲ ਦੇ ਵੱਲੋਂ ਵੱਡੇ ਖੁਲਾਸੇ ਤਾਂ ਕੀਤੇ ਗਏ ਨੇ ਤੇ ਉਥੇ ਹੀ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਅਤੇ ਉਥੇ ਹੀ ਰਵਨੀਤ ਬਿੱਟੂ ਦੇ ਉੱਤੇ ਭੜਕਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕਹਿਣਾ ਮੰਤਰੀ ਕੁਲਦੀਪ ਢਾਲੀਵਾਲ ਦਾ ਆਓ ਤੁਹਾਨੂੰ ਸੁਣਾਉਨੇ ਆ ਪੰਜਾਬ ਦੇ ਵਿੱਚ ਦੋ ਕਾਲੀ ਦਲ ਤੇ ਬੀਜੇਪੀ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਾ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗਦਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ 9 13 ਦੇ ਵਿੱਚ ਜਦੋਂ ਭੋਲਾ ਸਮਗਲ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚਰਚਾ ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ED ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰੱਗ ਬੰਦੀ ਦਾ ਦਜ ਸੀ ਜਾਂ ਚੱਚਾ ਸੀਗੀ ਉਹ ਸਾਰੀਆਂ ਚੀਜ਼ਾਂ ਈਡੀ ਦੇ ਉਦੋਂ ਵੀ ਜਾਂਚ ਕੀਤੀ ਉਹ ਤੋਂ ਬਾਅਦ ਜਦੋਂ 17 ਦੇ ਵਿੱਚ ਕੈਪਟਨ ਅਮਨਦਸੇਗਣੀ ਸਰਕਾਰ ਆਈ ਵੋਟਨਲੀ ਕੈਪਟਨ ਅਮਨਦਸੇਗਣੀ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ 100 ਖਾਦੀ ਕੇਐਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲ੍ਹਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਹਿੰਦੇ ਰਹੇ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਿਹੜਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਜਦੋਂ ਭਾਈ ਦੀਆਂ ਚੋਣਾਂ ਦੇ ਵਿੱਚ ਵਾਦਾ ਕੀਤਾ ਸੀ ਜਦੋਂ ਸਾਡੇ ਕੁੰਬੀ ਕਦਵਿੰਦਾ ਦਾ ਦਵਿੰਦ ਕੇਰਿਵਾਲ ਜੀ ਨੇ ਵਾਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2.5-3 ਸਾਲਾਂ ਤੋਂ ਅਸੀਂ ਇਹਦੀ ਪੂਰੀ ਦੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਬਾਅਦ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇੜੇ ਓਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲੇ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡੱਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦੇ ਸੀ ਮਾਰਿਆਂ ਦੇ ਘਰ ਤਾਂ ਆਵਿਓ ਤਕੜਿਆਂ ਲਈ ਜਾਂਦੇ ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਲਈ ਕਿਉਂ ਦੀ ਜਾਂਦੇ ਮੈਂ ਅੱਜ ਤੁਹਾਡੇ ਬਿਆਨ ਤੁਹਾਡੇ ਚੈਨਲ ਉੱਤੇ ਦੇਖ ਰਿਹਾ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਦੇ ਨੇ ਭਾਜਪਾ ਦੇ ਬਿਆਨ ਸੁਣੋ ਕੀ ਕਹਦੇ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਸਾਰੇ ਦੱਸਣ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਛੱਡ ਮੌਣੀ ਚਾਹੀਦੀ ਕਿੰਦਾ ਦੇ ਬਿਆਨ ਦੇਦੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲਾ ਕਿੰਨਾ ਕਿੱਦਾਂ ਉਸ ਵਗਲਾਂ ਨਾਲ ਸਭ ਲੋਕ ਅੱਜ ਉਹ ਲੋਕ ਜਿਹੜੇ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ ਵੱਡਿਆਂ ਨੂੰ ਕਿਉਂ ਦੀ ਭਗਵਾਨ ਤੁਮਾਂ ਹੱਥ ਪਾਉਂਦਾ ਵੱਡਿਆਂ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆ